ਦੋਸਤੋ, ਅਕਸਰ ਹੀ ਗਰਮੀਆਂ ਦੇ ਮੌਸਮ ਦੇ ਵਿੱਚ ਸੱਪ ਘਰਾਂ ਦੇ ਵਿੱਚ ਵੜਨਾ ਸ਼ੁਰੂ ਕਰ ਦਿੰਦੇ ਹਨ, ਤਾਂ ਜੋ ਠੰਡੀਆਂ ਜਗ੍ਹਾ ਦੇ ਵਿੱਚ ਅਕਸਰ ਹੀ ਇਹ ਠੰਡੀਆਂ ਜਗ੍ਹਾ ਲੱਭਦੇ ਹਨ ਅਤੇ ਠੰਡੀਆਂ ਜਗ੍ਹਾ ਦੇ ਵਿੱਚ ਹੀ ਲੁਕਣ ਦੇ ਲਈ ਆਉਂਦੇ ਹਨ। ਤਾਂ ਤੁਸੀਂ ਵੀ ਰੱਖੋ ਆਪਣਾ ਧਿਆਨ ਜ਼ਿਆਦਾਤਰ ਗਰਮੀਆਂ ਦੇ ਮੌਸਮ ਦੇ ਵਿੱਚ। ਔਰਤ ਜਦੋਂ ਸੁਬਾਹ ਦੀ ਚਾਹ ਬਣਾਉਣ ਦੇ ਲਈ ਰਸੋਈ ਦੇ ਵਿੱਚ ਐਂਟਰ ਕਰਦੀ ਹੈ ਤਾਂ ਇੱਕਦਮ ਲਾਈਟ ਔਨ ਕਰਦੀ ਹੈ, ਤਾਂ ਉਸਦੇ ਸਿੱਧਾ ਹੀ ਅੱਖਾਂ ਦੇ ਮੂਹਰੇ ਸੱਪ ਉਸਨੂੰ ਨਜ਼ਰ ਦਿਖਾਈ ਦੇ ਦਿੰਦਾ ਹੈ, ਜੋ ਕਿ ਭਾਂਡੇ ਵੀ ਸਿੱਟਦਾ ਹੈ ਅਤੇ ਉਸਨੂੰ ਖੜਕਾ ਵੀ ਸੁਣਾਈ ਦੇ ਦਿੰਦਾ ਹੈ। ਅਕਸਰ ਹੀ ਅਜਿਹੇ ਜ਼ਹਿਰੀਲੇ ਸੱਪ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦੇ ਹਨ। ਤਾਂ ਤੁਸੀਂ ਵੀ ਜਦੋਂ ਰਸੋਈ ਦੇ ਵਿੱਚ ਐਂਟਰ ਕਰੋ ਜਾਂ ਰੂਮ ਦੇ ਵਿੱਚ ਐਂਟਰ ਕਰੋ ਤਾਂ ਲਾਈਟ ਜ਼ਰੂਰ ਔਨ ਕਰੋ ਅਤੇ ਬੂਟਾਂ ਨੂੰ ਝਾੜ ਕੇ ਪਾਵੋ, ਕੱਪੜਿਆਂ ਨੂੰ ਝਾੜ ਕੇ ਪਾਓ। ਅਕਸਰ ਹੀ ਗਰਮੀਆਂ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਣ ਦਾ ਡਰ ਹੁੰਦਾ ਹੈ। ਰੱਬ ਦਾ ਭਾਣਾ ਵਰਤੋਂ ਨੂੰ ਬਚ ਗਿਆ ਤਾਂ ਜੋ ਇਹ ਜ਼ਹਿਰੀਲੇ ਸੱਪ ਤੋਂ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ ਅਤੇ ਚੰਗੀਆਂ ਜਾਣਕਾਰੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ।